ਸਰ, ਅੱਗੇ ਸਹੀ ਹੈ, ਆ ਜਾਓ। ਇਹ ਮੁੰਡਾ ਮਨਜਿੰਦਰ ਜੀ ਬਟਾਲੇ ਤੋਂ, ਇਹ ਗੁਰਪ੍ਰੀਤ ਹੋਣੀ ਨੇ ਪ੍ਰਾਇਮਰੀ ਟੀਚਰ ਹੋਣੀ ਨੇ ਸਾਡੇ ਇੱਥੇ ਪਾਰਟੀ ਦੇ। ਪਿਛਲੇ ਦਿਨਾਂ ਦੇ ਵਿੱਚ ਪਿੰਡ ਬੱਬੇਹਾਲੀ ਤੋਂ ਸਰਦਾਰ ਕਰਨੈਲ ਸਿੰਘ ਜੀ ਦਾ ਬਹੁਤ ਹੀ ਹੋਣਹਾਰ ਤੇ ਨੌਜਵਾਨ ਬੇਟਾ ਰਾਣਾ, ਉਹ ਬਹੁਤ ਵੱਡਾ ਦੁਖਾਂਤ ਹੋਇਆ ਸੀਗਾ ਔਰ ਉਸ ਬੰਦੇ ਨੂੰ, ਨੌਜਵਾਨ ਬੱਚੇ ਨੂੰ ਅ, ਖੁਦਕੁਸ਼ੀ ਕਰਨੀ ਪਈ ਔਰ ਉਹ ਸਾਡੇ ਤੋਂ ਵਿਦਾ ਹੋਇਆ। ਮੈਂ ਸਮਝਦਾ ਵੀ ਬਹੁਤ ਮੰਦਭਾਗਾ, ਬਹੁਤ ਵੱਡਾ ਦੁਖਾਂਤ ਮਾਂ-ਬਾਪ ਵਾਸਤੇ, ਜਿਹੜਾ ਨੌਜਵਾਨ ਬੱਚਾ ਉਹਨਾਂ ਦੀ ਅੱਖਾਂ ਦੇ ਸਾਹਮਣੇ ਚਲਾ ਗਿਆ। ਉਸ ਵਕਤ ਸਾਰੇ ਹੀ ਪਿੰਡ ਵਾਸੀਆਂ ਨੇ, ਇਲਾਕਾ ਵਾਸੀਆਂ ਨੇ ਔਰ ਖਾਸ ਕਰ ਮੇਰੇ ਨਾਲ ਮਾਸਟਰ ਗੁਰਪ੍ਰੀਤ ਜੀ, ਜਿਹੜੇ ਟੀਚਰ ਵੀ ਨੇ, ਉਸ ਨਗਰ ਤੋਂ ਨੇ, ਔਰ ਮਨਜੀਤ ਹੋਣੀ, ਇਹਨਾਂ ਸਾਰਿਆਂ ਨੇ ਮਿਲ ਕੇ ਉਸ ਵਕਤ ਆਵਾਜ਼ ਚੁੱਕੀ ਸੀਗੀ ਔਰ ਬਾਅਦ ਦੇ ਵਿੱਚ ਪੁਲਿਸ ਨੇ ਐਫ ਆਈ ਆਰ ਵੀ ਕੀਤੀ ਸੀਗੀ। ਪਰ ਜਿਹੜਾ ਇੱਕ ਵੱਡਾ ਨੁਕਸਾਨ ਬੱਚੇ ਦਾ ਚਲੇ ਜਾਣਾ, ਉਹਦਾ ਕੋਈ ਕੀਮਤ ਨਹੀਂ ਹੈਗੀ। ਔਰ ਇਹ ਦੁੱਖ ਕਰਨੈਲ ਸਿੰਘ ਹੋਣਾਂ ਵਾਸਤੇ, ਉਹਨਾਂ ਦੀ ਮਾਤਾ ਜੀ ਵਾਸਤੇ ਸਾਰੀ ਉਮਰ ਦਾ ਵਾ। ਔਰ ਇਹਨਾਂ ਨੂੰ ਹੁਣ ਦੁੱਖ ਤੇ ਘਟਣਾ ਨਹੀਂ, ਪਰ ਉਸ ਦੁੱਖ ਦੇ ਨਾਲ ਰਹਿਣ ਦੀ ਆਦਤ ਪੈ ਜਾਣੀ ਹੈ। ਉਸ ਵਕਤ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਸੀ ਵੀ ਨਹੀਂ, ਜੇ ਬੱਚਾ ਚਲੇ ਗਿਆ ਪਰ ਸਮਾਜ ਤੁਹਾਡੇ ਨਾਲ ਖੜਾ। ਸੋ ਮੈਂ ਬੇਨਤੀ ਕੀਤੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਿ ਇਸ ਪਰਿਵਾਰ ਨੂੰ ਕੋਈ ਆਰਥਿਕ ਮਦਦ ਦਿੱਤੀ ਜਾਵੇ, ਤੇ ਫਿਰ ਆਪਾਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਔਰ ਉਹਨਾਂ ਨੇ, ਅਹ, ਸਰਦਾਰ ਦਲਵਿੰਦਰਜੀਤ ਸਿੰਘ ਡਿਪਟੀ ਕਮਿਸ਼ਨਰ ਜੀ ਨੇ ਉਹਨਾਂ ਦਾ ਕੇਸ ਰਿਕਮੈਂਡ ਕੀਤਾ ਤੇ ਅੱਜ ਦੋ ਲੱਖ ਰੁਪਏ ਦੀ ਅ, ਮਾਲੀ ਸਹਾਇਤਾ ਜਿਹੜੀ ਆ ਉਹ ਸਰਦਾਰ ਕਰਨੈਲ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਆ। ਇਹ ਕੀਮਤ ਕੁਛ ਨਹੀਂ ਹੈਗੀ ਔਰ ਜਿੰਨਾ ਵੱਡਾ ਦੁਖਾਂਤ ਆ ਉਹਦੀ ਕੋਈ ਭਰਪਾਈ ਨਹੀਂ ਹੋ ਸਕਦੀ, ਪਰ ਇਹ ਇੱਕ ਛੋਟਾ ਜਿਹਾ ਆਸਰਾ ਪਰਿਵਾਰ ਨੂੰ, ਉਹ ਕਹਿੰਦੇ ਨੇ ਡੁੱਬਦੇ ਨੂੰ ਇੱਕ ਤਿਣਕੇ ਦਾ ਸਹਾਰਾ ਵਾਲੀ ਗੱਲ ਆ। ਸੋ ਪਰਮੇਸ਼ਰ ਕਿਰਪਾ ਕਰੇ, ਸਮਾਜ ਇਹਨਾਂ ਦੇ ਨਾਲ ਖੜਾ। ਗਾਂਹ ਵੀ ਜਿੱਥੇ ਲੋੜ ਆ ਦਾਸ ਦੀ, ਉਹ ਹਮੇਸ਼ਾ ਆਪਾਂ ਇਹਦੇ ਨਾਲ ਖੜੇ ਆ। ਮੇਰੀ ਹਮੇਸ਼ਾ ਹੀ ਪ੍ਰਵਿਰਤੀ ਰਹੀ ਆ ਕਿ ਜਿੱਥੇ ਜਿੱਥੇ ਸਮਾਜ ਦੇ ਵਿੱਚ ਕਿਤੇ ਮੁਸ਼ਕਲ ਆਉਂਦੀ ਆ, ਉੱਥੇ ਸਰਕਾਰ ਵੱਲੋਂ ਜੋ ਬਣਦੀ ਆਰਥਿਕ ਸਹਾਇਤਾ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਆ। ਪਿਛਲੇ ਦਿਨਾਂ ਦੇ ਵਿੱਚ ਸਾਡੇ ਬਾਜ਼ਾਰ ਦੇ ਵਿੱਚ ਸੱਤ ਦੁਕਾਨਾਂ ਸੜ ਗਈਆਂ ਸੀਗੀਆਂ ਤੇ ਉਸ ਵਕਤ ਵੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲੱਖ ਲੱਖ ਰੁਪਈਆ ਉਹਨਾਂ ਦੁਕਾਨਦਾਰਾਂ ਨੂੰ ਭੇਜਿਆ ਸੀ। ਉਸ ਤੋਂ ਬਾਅਦ ਇੱਕ ਨੌਜਵਾਨ ਬੱਚਾ ਬ੍ਰਹਮਪੁਰ ਰੋਡ ਤੋਂ ਉਹਦੀ ਇਲਾਜ ਦੇ ਵਿੱਚ ਪ੍ਰੋਬਲਮ ਆਉਣ ਕਰਕੇ ਉਹਦੀ ਡੈਥ ਹੋ ਗਈ ਸੀਗੀ ਔਰ ਉਸ ਵਕਤ ਵੀ ਉਹ ਉਹਦੀ ਬੇਵਾ ਨੂੰ ਦੋ ਲੱਖ ਰੁਪਈਆ ਮਾਨਯੋਗ ਮੁੱਖ ਮੰਤਰੀ ਜੀ ਨੇ ਆਪਣੇ ਰਿਲੀਫ ਫੰਡ ਦੇ ਵਿੱਚੋਂ ਭੇਜਿਆ ਸੀ। ਸੋ ਮੈਂ ਇਲਾਕੇ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਹੜੇ ਹਮੇਸ਼ਾ ਹੀ ਇਹਨਾਂ ਮੁੱਦਿਆਂ ਦੇ ਉੱਪਰ ਸੰਵੇਦਨਸ਼ੀਲ ਨੇ ਔਰ ਲੋਕਾਂ ਨੂੰ ਰਾਹਤ ਦੇਣ ਲਈ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦੀ ਪ੍ਰਵਿਰਤੀ ਹਮੇਸ਼ਾ ਤਤਪਰ ਰਹਿੰਦੀ ਆ। ਔਰ ਅੱਜ ਫੇਰ ਉਹਨਾਂ ਨੇ ਉਹ ਦਰਿਆਦਿਲੀ ਵਿਖਾ ਕੇ ਆਪਣੇ ਰਿਲੀਫ ਫੰਡ ਦੇ ਵਿੱਚੋਂ ਦੋ ਲੱਖ ਰੁਪਈਆ ਸਰਦਾਰ ਕਰਨੈਲ ਸਿੰਘ ਹੋਣਾਂ ਦੇ ਪਰਿਵਾਰ ਨੂੰ ਭੇਜਿਆ। ਮੇਰੇ ਨਾਲ ਬੱਬੇਹਾਲੀ ਤੋਂ ਸਰਦਾਰ ਮੱਖਣ ਸਿੰਘ ਜੀ, ਜਿਹੜੇ ਸਾਡੇ ਪਾਰਟੀ ਦੇ ਅਹਿਮ ਰੁਕਨ ਨੇ, ਉਹ ਵੀ ਅੱਜ ਇੱਥੇ ਹੈਗੇ ਨੇ। ਸੋ ਅਸੀਂ ਸਾਰੇ ਮਿਲ ਕੇ, ਗੁਰਪ੍ਰੀਤ ਜੀ ਅੱਗੇ ਹੀ ਕੰਮ ਕਰ ਰਹੇ ਨੇ, ਮਨਜੀਤ ਜੀ ਕਰ ਰਹੇ ਨੇ, ਸੋ ਅਸੀਂ ਸਾਰੇ ਕਰਨੈਲ ਜੀ ਤੁਹਾਡੇ ਪਰਿਵਾਰ ਦੇ ਨਾਲ ਆ। ਅੱਗੇ ਵੀ ਜਿੱਥੇ ਕਿਤੇ ਤੁਹਾਨੂੰ ਕਿਤੇ ਸਾਡੀ ਲੋੜ ਹੋਵੇ, ਦਾਸ ਹਮੇਸ਼ਾ ਤੁਹਾਡੇ ਨਾਲ ਖੜਾ। ਪਰ ਤੁਹਾਡਾ ਦੁੱਖ ਇੰਨਾ ਜ਼ਿਆਦਾ, ਉਹਨੂੰ ਘਟਾ ਨਹੀਂ ਸਕਦੇ, ਉਹ ਰਹਿਣਾ, ਪਰ ਤੁਹਾਡੀ ਜ਼ਿੰਦਗੀ ਦੇ ਵਿੱਚ ਜੇ ਕਿਤੇ ਕੋਈ ਮਾੜੇ ਮੋਟੇ ਕੰਮ ਆ ਸਕੀਏ, ਅਸੀਂ ਹਮੇਸ਼ਾ ਹਾਜ਼ਰ ਹਾਂ। ਇੱਕ ਵਾਰੀ ਫੇਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕੋਟ ਕੋਟ ਧੰਨਵਾਦ।
ਹਾਂਜੀ, ਮੈਂ ਜੀ ਮਾਸਟਰ ਗੁਰਪ੍ਰੀਤ ਸਿੰਘ, ਮੈਂ ਪਿੰਡ ਬੱਬੇਹਾਲੀ ਤੋਂ। ਮੇਰਾ ਭਤੀਜਾ ਸੀ ਰਾਣਾ ਰਣਦੀਪ ਸਿੰਘ। ਜਦੋਂ ਮਤਲਬ ਵੀ ਸੁਸਾਈਡ ਕੀਤਾ ਉਹਨੇ ਪੰਜ ਤਰੀਕ ਨੂੰ ਜੂਨ ਨੂੰ, ਉਦੋਂ ਸਾਡੇ ਮਤਲਬ ਵੀ ਕੋਈ ਬਾਂਹ ਨਹੀਂ ਫੜ ਰਿਹਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਫਸਟ ਡੇ ਤੋਂ ਹੀ ਪੰਜ ਤਰੀਕ ਦੇ ਅਨੁਸਾਰ ਹੋਣੀ ਸਾਡੇ ਨਾਲ ਆ, ਜਦੋਂ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਹੁਣ ਵੀ ਇਹਨਾਂ ਨੇ ਅ, ਸਾਡੀ ਇਹਦਾ, ਅ, ਚਾਚਾ ਦੀ ਮਾਲੀ ਹਾਲਤ ਨੂੰ ਦੇਖਦੇ ਹੋਏ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਦੋ ਲੱਖ ਰੁਪਈਆ ਮਨਜ਼ੂਰ ਕਰਵਾਇਆ ਹੈ। ਇਹ ਭਗਵੰਤ ਮਾਨ ਸਰਕਾਰ ਦਾ ਤੇ ਸਰ ਹੁਣਾਂ ਦਾ, ਆਮ ਆਦਮੀ ਪਾਰਟੀ ਦਾ, ਸਾਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਅਸੀਂ ਮਤਲਬ ਵੀ ਇਹਨਾਂ ਦੇ ਨਾਲ ਖੜੇ ਰਵਾਂਗੇ ਤੇ ਕਿਤੇ ਵੀ ਅਸੀਂ ਪਿੱਛੇ ਨਹੀਂ ਇਹਨਾਂ ਨੂੰ ਮੁੱਖ ਨਹੀਂ ਵਿਖਾਉਂਦੇ। ਜਿੱਥੇ ਵੀ ਸਾਡੀ ਲੋੜ ਹੋਈ, ਅਸੀਂ ਇਹਨਾਂ ਦੇ ਨਾਲ ਆ, ਪਰਿਵਾਰ ਸਾਡਾ। ਧੰਨਵਾਦ।